ਦੀ ਇਨਫੋਰਮੇਸ਼ਨ ਆਈ ਹੈ ਕਿਉਂਕਿ ਇਹ ਏਰੀਆ ਜਿਹੜਾ ਹੈ ਪਹਿਲਾਂ ਕਮਿਸ਼ਨਰੇਟ ਤੇ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਇਹਦੀ ਹੱਦ ਤੇ ਹੀ ਪੈਂਦਾ ਤੇ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ ਹੈ ਤੇ ਸਾਰੀ ਸਾਡੀ ਟੀਮ ਜਦੋਂ ਵੀ ਜਦੋਂ ਦਾ ਪਤਾ ਲੱਗਿਆ ਸੀ ਇੱਥੇ ਆਏ ਸਾਰੀ ਚੀਜ਼ਾਂ ਅਸੀਂ ਦੇਖ ਲਈਏ ਇਹ ਐਚਡੀਐਫਸੀ ਦਾ ਬੈਂਕ ਜਿਵੇਂ ਤੁਹਾਨੂੰ ਪਤਾ ਮੇਨ ਰੋਡ ਤੋਂ ਹੱਡਲੀਏ 100 ਮੀਟਰ ਦੀ ਦੂਰੀ ਤੇ ਹੈ ਤੇ ਪੰਜ ਜਿਹੜੇ ਹੈਗੇ ਆ ਲੜਕੇ ਆਏ ਨੇ ਜਿਹੜੇ ਇਹਨਾਂ ਨੇ ਮੂੰਹ ਬੰਨਿਆ ਹੋਇਆ ਸੀ ਇੱਥੇ ਕਿਉਂਕਿ ਗਾਰਡ ਜਿਹੜਾ ਸੀਗਾ ਉਹ ਅਨਾਰਮਡ ਤੇ ਉਹਨੂੰ ਇਹਨਾਂ ਨੇ ਓਵਰ ਪਾਵਰ ਕੀਤਾ ਤੇ ਅੰਦਰ ਵੀ ਸਟਾਫ ਕੋਈ ਜ਼ਿਆਦਾ ਨਹੀਂ ਹੈ ਇਹਨਾਂ ਦਾ ਚਾਰ ਕੁ ਦਾ ਇਹਨਾਂ ਦਾ ਸਟਾਫ ਸੀ ਤੇ ਇੱਥੋਂ ਜਿਹੜੀ ਇਹ ਅਮਾਊਂਟ ਲੈ ਕੇ ਗਏ ਨੇ 24 ਦੇ ਕਰੀਬੇ ਦੱਸ ਰਹੇ ਨੇ ਬਾਕੀ ਜਿਹੜੀ ਹੈ ਅਜੇ ਇਹਨਾਂ ਦੇ ਜਿਹੜੀ ਫਾਈਨਲ ਜਿਹੜੀ ਟੈਲੀ ਹੈ ਹੋਣੀ ਬਾਕੀ ਕੋਈ ਡੀਵੀਆਰ ਸਰ ਇਹਨਾਂ ਨਾਲ ਮਿਲ ਗਿਆ ਸਾਨੂੰ ਕਿ ਨਹੀਂ ਇਹ ਇਹ ਇਹਨਾਂ ਦੇ ਮੋਬਾਈਲ ਇੱਕ ਲੈਪਟਾਪ ਤੇ ਜਿਹੜਾ ਹੈ ਡੀਵੀਆਰ ਇਹ ਨਾਲ ਲਿਕੇ ਸੀ ਪਰ ਕਿਉਂਕਿ ਇਹ ਬਾਹਰ ਜਿਹੜਾ ਹੈ ਲੈਪਟਾਪ ਮਿਲ ਗਿਆ ਸਾਨੂੰ ਇਹ ਇਹਨੇ ਦੇ ਮੋਬਾਈਲਸ ਮਿਲ ਗਏ ਨੇ ਜਿਹੜੇ ਛੁੱਟ ਕੇ ਗਏ ਨੇ ਤੇ ਸੋਲਾਵਾ ਜਿਹੜਾ ਡੀਵੀਆਰ ਹੈ ਉਹ ਅਜੇ ਸਾਨੂੰ ਨਹੀਂ ਮਿਲਿਆ ਜਿਹੜੇ ਪੰਜਾਂ ਨੇ ਸਰ ਆਏ ਸੀ ਉਹਨਾਂ ਕੋਲ ਵੈਪਨ ਹੈਗੇ ਸੀ ਜਾਂ ਕਿਸ ਤਰੀਕੇ ਨਾਲ ਇਹਨਾਂ ਦੇ ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਕੋਲ ਤਿੰਨ ਵੈਪਨ ਸੀਗੇ ਪਿਸਟਲ ਉਹਨੇ ਦਿਖਾਈ ਹੈ ਤੇ ਸਾਡੀਆਂ ਟੀਮਾਂ ਜਿਹੜੀਆਂ ਹੈ ਉਹਨ ਦਾ ਜੋਰ ਨੇ ਬੈਂਕ ਦਾ ਬੈਂਕ ਦਾ ਕਿੰਨਾ ਕੁ ਸਮੂਹ ਬਣ ਰਿਹਾ ਕਿਉਂਕਿ ਜੰਗਲੇ ਵੀ ਨਹੀਂ ਲੱਗੇ ਕੋਈ ਚੌਕੀਦਾਰ ਖਾਸ ਨਹੀਂ ਤੇ ਪ੍ਰਬੰਧ ਹੈ ਕਿ ਉਹਦਾ ਕਿੰਨਾ ਕੁ ਬਣੇ ਜੀ ਇਸੇ ਸਾਰੀ ਚੀਜ਼ ਨੂੰ ਦੇਖਣ ਲਈ ਨਾ ਆਪ ਮੌਕੇ ਤੇ ਪਹੁੰਚੇ ਆਏ ਤੇ ਇਹ ਸਾਰੀ ਚੀਜ਼ ਇਹਨਾਂ ਨਾਲ ਡਿਸਕਸ ਵੀ ਕੀਤੀ ਹੈ ਕਿ ਇੱਥੇ ਕੋਈ ਜ਼ਿਆਦਾ ਸਿਕਿਉਰਿਟੀ ਦੇ ਬੰਦੋਬਸਤ ਨਹੀਂ ਹਨ ਮੇਨ ਰੋਡ ਤੋਂ ਸਿਰਫ ਹਾਟਲੀ ਜਿਹੜੇ ਕਹਿ ਸਕਦੇ ਆ ਆਪਾਂ 100 ਮੀਟਰ ਦੀ ਦੂਰੀ ਤੇ ਬੈਂਕ ਹੈ ਤੇ ব্রাঞ্চ ਵੀ ਇਹਨਾਂ ਵੱਲੋਂ ਦੱਸੀ ਗਈ ਹੈ ਤਿੰਨ 3% ਬ੍ਰਾਂਚ ਬਾਈਕ ਤੇ ਆਏ ਸੀ ਆ 3% ਬ੍ਰਾਂਚ ਇਹਨੂੰ ਕਹਿੰਦੇ ਆ ਤੇ ਜੇ ਡੀਲਿੰਗ ਦੀ ਗੱਲ ਕਰੀਏ ਤਾਂ ਇਹਨਾਂ ਦੀ 35 ਤੋਂ 40 ਲੱਖ ਇਹ ਆਪਣੇ ਵੱਲੋਂ ਦੱਸਦੇ ਨੇ ਕਿ ਇਹਨਾਂ ਦੀ ਡੀਲਿੰਗ ਹੁੰਦੀ ਹੈ ਜੀ ਸੋ ਇਹਨਾਂ ਅਮਾਊਂਟ ਨਾਲ ਕੋਲ ਹੁੰਦਾ ਹੈ ਤੇ ਇਹਨਾਂ ਕੋਲ ਕੋਈ ਗਾਰਡ ਜਿਹੜਾ ਪ੍ਰੋਪਰ ਜਿਹੜੀ ਹੋਣੀ ਚਾਹੀਦੀ ਹੈ ਉਹ ਕੋਈ ਇਹਨਾਂ ਕੋਲ ਨਹੀਂ ਹੈ ਸੋ ਇਹਨਾਂ ਨੂੰ ਇਹ ਦੱਸਿਆ ਗਿਆ ਤੇ ਇਹਨਾਂ ਨੂੰ ਦੱਸਿਆ ਗਿਆ ਕਿ ਸਾਡੀ ਮਜਬੂਰੀ ਹੈ ਕਿ ਬੈਂਕ ਦੀ ਜਿਹੜੀ ਇਹ ਪਾਲਿਸੀ ਹੈ ਪਰ ਕਿਉਂਕਿ ਇਹ ਕਨਵੇ ਉੱਪਰ ਕਰ ਸਕਦੇ ਨੇ ਕਿ ਇਸ ਤਰੀਕੇ ਦੀ ਜਿਹੜੀ ਪ੍ਰਾਈਵੇਟ ਗਾਰਡਨ ਨੂੰ ਰੱਖਣੀ ਪੰਦੀ ਸਰ ਇਸ ਤਰ੍ਹਾਂ ਚਾਂਸਰਾਂ ਦੇ ਤੇ ਲਗਾਤਾਰ ਤੁਹਾਡੇ ਵੱਲੋਂ ਵੀ ਕਾਰਵਾਈ ਕੀਤੀ ਜੀ ਪੰਜਾਬ ਦੀ ਪੂਰੀ ਪੁਲਿਸ ਕਰਦੀ ਉਹ ਫਿਰ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਧਰ ਕਿਧਰ ਸਵਾਲ ਕਰੇ ਕਰਦੀਆਂ ਪੁਲਿਸ ਦੇ ਅੱਗੇ ਦੇਖੋ ਜੀ ਗੱਲ ਇਹ ਹੈ ਕਿ ਪੰਜਾਬ ਪੁਲਿਸ ਜਿਹੜੇ ਕਮਿਟਿਡ ਹੈ ਇਸ ਤਰ੍ਹਾਂ ਦੀ ਜ ਚੋਰੀਆਂ ਜਿਹੜੀਆਂ ਇਸ ਤਰੀਕੇ ਦੀਆਂ ਹੋ ਰਹੀਆਂ ਨੇ ਵਾਰਦਾਤਾਂ ਉਹਨਾਂ ਰੋਕਣ ਲਈ ਇਹ ਹਮੇਸ਼ਾ ਅਸੀਂ ਕਮਿਟਿਡ ਹੈ ਤੇ ਇਸੇ ਤਹਿਤ ਹੀ ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਸਾਡੀ ਪੂਰੀ ਟੀਮ ਇੱਥੇ ਆ ਗਈ ਹੈ ਸਾਡੀ ਟੀਮਸ ਆਲਰੇਡੀ ਲੱਗ ਗਈਆਂ ਨੇ ਇਹ ਬੰਦੇ ਆ ਜਲਦੀ ਫੜ ਲਏ ਜਾਣ ਕਦੋਂ ਤੱਕ ਸਰ ਘਰੋਸਾ ਦਿੱਤਾ ਬੈਂਕ ਵਾਲਿਆਂ ਨੂੰ ਯਹਾਂ ਪਰ ਤੋਂ ਨੇ ਉਹ ਤਾਂ ਚਲੋ ਹੁਣ ਕੋਈ ਟਾਈਮ ਲਿਮਿਟ ਨਹੀਂ ਹੈ ਬਟ ਅਸੀਂ ਅਸੀਂ ਜਲਦੀ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਪੜਨ ਦੀ ਕੋਸ਼ਿਸ਼ ਕਰਾਂਗੇ ਸਰ 5 5 ਅੰਦਰ ਆਏ ਦੇਖੋ ਜੀ ਦੋ ਬਾਈਕਸ ਨੇ ਜੀ ਟੋਟਲ 5 ਪਰਸਨ ਨੇ ਸਾਰੇ ਅੰਦਰ ਆਏ ਸੀ ਕਿ ਕੋਈ ਬਾਹਰ ਵੀ ਬਚਿਆ 5 ਦੇ 5 ਅੰਦਰ ਗਏ ਸੀ ਤੇ ਉਹਨਾਂ ਨੇ ਜਿਹੜਾ ਹੈ ਜਿਹੜਾ ਟੈਲਰ ਤੇ ਕੈਸ਼ੀਅਰ ਜਿਹੜਾ ਹੈ ਉਹਨਾਂ ਨੂੰ ਪਿਸਤਲ ਲਖਾਈ ਹੈ ਤੇ ਇੱਧਰ ਨੇ ਮੈਨੇਜਰ ਸਾਹਿਬ ਸੀਗੇ ਉਹਨਾਂ ਤੋਂ ਡੀਵੀਆਰ ਵਗੈਰਾ ਇਹ ਬਾਕੀ ਜਿਹੜੇ ਜਿਹੜੇ ਸਾਨੂੰ ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ ਸਰ ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਣ ਤੋਂ ਬਾਅਦ ਜਦੋਂ ਕਾਬੂ ਆ ਜਾਂਦੇ ਪੁਲਿਸ ਤੇ ਫਿਰ ਉਹਨਾਂ ਨੂੰ ਅਸਾਸ ਹੁੰਦਾ ਨਹੀਂ ਠੀਕ ਹੈ ਜੀ ਉਹ ਸਾਰਾ ਕਾਬੂ ਇਹਨਾਂ ਨੇ ਆ ਹੀ ਜਾਣਾ ਉਹ ਕੋਈ ਪ੍ਰੋਬਲਮ ਨਹੀਂ ਹੈ ਅਸੀਂ ਆਪਣੇ ਕੰਮ ਤੇ ਲੱਗੇ ਹੋਏ ਹਾਂ ਜਲਦੀ ਇਹਨਾਂ ਨੂੰ ਫੜ ਵੀ ਲਵਾਂਗੇ ਤੇ ਸਾਡੀ ਕੋਸ਼ਿਸ਼ ਹੋਏਗੀ ਜਿਹੜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਈ ਜੀ ਸੋ ਸੋ ਧੰਨਵਾਦ ਸਰ ਇਸ ਵੇਲੇ ਤੁਸੀਂ ਲਾਈਵ ਨਿਊਜ਼ ਦੇ ਟੈਨਕ ਇੱਕ ਵਾਰ ਮੈਂ ਦੁਬਾਰਾ ਚਾਹੁੰਦਾ ਕਿ ਮੇਨ ਬ੍ਰੇਕ 5 ਵਜੇ ਸਟਾਰਟ ਹੋ ਜਾਏ ਤੁਹਾਡੇ